ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੀਡੀਆ ਦਾ ਤੇ ਸਾਡੀ ਆਵਾਜ਼ ਅੱਗੇ ਤੱਕ ਤੁਸੀਂ ਪਹੁੰਚਾਉਂਦੇ ਹੋ, ਸ਼ੁਕਰੀਆ ਦਾ। ਤੇ ਮੈਂ ਦੁਲੀਆ ਰਾਮ, ਸਫਾਈ ਕਰਮਚਾਰੀ ਸਰਪ੍ਰਸਤ ਪੰਜਾਬ ਅਤੇ ਸੀਵਰਮੈਨ ਯੂਨੀਅਨ ਪੰਜਾਬ। ਅੱਜ ਮਈ ਦਿਹਾੜਾ ਮਜ਼ਦੂਰਾਂ ਦਾ ਇੱਕ ਇਤਿਹਾਸਿਕ ਦਿਨ ਆ। ਪਹਿਲਾਂ ਮਜ਼ਦੂਰ ਤੋਂ ਸੋਲਾਂ ਘੰਟੇ ਜਾਂ ਅਠਾਰਾਂ ਘੰਟੇ ਕੰਮ ਲਿਆ ਜਾਂਦਾ ਸੀ। ਅਠਾਰਾਂ ਸੌ ਛਿਆਸੀ ਦੀ ਗੱਲ ਆ, ਜਿਸ ਸ਼ਿਕਾਗੋ ਸ਼ਹਿਰ ਦੇ ਵਿੱਚ ਮਜ਼ਦੂਰਾਂ ਦਾ ਇੱਕ ਇਕੱਠ ਹੋਇਆ ਵੀ ਸਾਡੇ 'ਤੇ ਅੱਤਿਆਚਾਰ ਹੋ ਰਹੇ ਨੇ ਅਤੇ ਸਾਡੇ ਤੋਂ ਇੰਨਾ ਇੰਨਾ ਸਮਾਂ, ਇੰਨਾ ਓਵਰ ਟਾਈਮ ਲਿੱਤਾ ਜਾਂਦਾ, ਪਰੰਤੂ ਜਿਹੜੀ ਮਜ਼ਦੂਰੀ ਆ ਉਹ ਨਾ ਮਾਤਰ ਦਿੱਤੀ ਜਾ ਰਹੀ ਆ। ਅਤੇ ਇਸ ਕਰਕੇ ਜਥੇਬੰਦਕ ਹੋਏ, ਮਜ਼ਦੂਰ ਇਕੱਠੇ ਹੋਏ ਅਤੇ ਮਜ਼ਦੂਰਾਂ ਨੇ ਪ੍ਰਸਤਾਵ ਪਾਸ ਕੀਤਾ ਕਿ ਅਸੀਂ ਅੱਠ ਘੰਟੇ ਡਿਊਟੀ ਲੈਣੀ ਆ ਅਤੇ ਉਜਰਤ ਪੂਰੀ ਲੈਣੀ ਆ। ਤਾਂ ਉੱਥੋਂ ਦੀ ਹਾਕਮ ਸਰਕਾਰਾਂ ਨੇ ਉਹਨਾਂ 'ਤੇ ਮੰਗਾਂ ਨਾ ਮੰਨਣ ਦੀ ਬਜਾਏ ਉਹਨਾਂ 'ਤੇ ਅੱਤਿਆਚਾਰ ਸ- ਕਰਨੇ ਸ਼ੁਰੂ ਕਰ ਦਿੱਤੇ ਨੇ ਅਤੇ ਉਹਨਾਂ 'ਤੇ ਅੰਨ੍ਹੇਵਾਹ ਗੋਲੀਆਂ ਵੀ ਚਲਾਈਆਂ ਨੇ। ਉਸ ਸੰਘਰਸ਼ ਦੇ ਵਿੱਚ ਇੱਕ ਬੀਬੀ ਚਿੱਟੇ ਕੱਪੜੇ ਦੇ ਵਿੱਚ, ਚਿੱਟੀ ਚੁੰਨੀ ਦੇ ਵਿੱਚ ਆਪਣੇ ਛੋਟੇ ਜਿਹੇ ਨਿੱਕੇ ਜਿਹੇ ਬੱਚੇ ਨੂੰ ਕੁੱਛੜ 'ਤੇ ਟੰਗਿਆ ਹੋਇਆ ਸੀ, ਜਿਸ ਦੇ ਵਜੋਂ ਉਹ ਬੱਚਾ ਵੀ ਸ਼ਹੀਦ ਹੋਇਆ ਅਤੇ ਹੋਰ ਮਜ਼ਦੂਰ ਲੇਬਰ ਯੂਨੀਅਨ ਦੇ ਵੀ ਵਰਕਰ ਸ਼ਹੀਦ ਹੋਏ ਨੇ। ਇਸ ਕਰਕੇ ਜਿਹੜੀ ਚਿੱਟੀ ਚੁੰਨੀ ਦੇ ਵਿੱਚ ਕੱਪੜੇ ਦੇ ਵਿੱਚ ਬੱਚਾ ਬੰਨ੍ਹਿਆ ਹੋਇਆ ਸੀ, ਉਸ ਚੁੰਨੀ ਦਾ ਰੰਗ ਲਾਲ ਹੋ ਗਿਆ ਅਤੇ ਉਸ ਦਿਨ ਤੋਂ ਬਾਅਦ ਮਜ਼ਦੂਰਾਂ ਦੀ ਸੋਲਾਂ ਘੰਟੇ ਦੀ ਡਿਊਟੀ ਤੋਂ ਬਜਾਏ ਅਤੇ ਅੱਠ ਘੰਟੇ ਡਿਊਟੀ ਦਾ ਹੈਗਾ, ਜਿਹਦਾ ਅਸੀਂ ਅੱਜ ਆਨੰਦ ਮਾਣ ਰਹੇ ਹਾਂ। ਇਸ ਝੰਡੇ ਦਾ ਰੰਗ ਲਾਲ ਉਸ ਸਮੇਂ ਤੋਂ ਹੀ ਮਜ਼ਦੂਰਾਂ ਨੇ ਕੀਤਾ ਹੋਇਆ। ਇਹ ਖੂਨ ਦਾ ਇੱਕ ਨਿਸ਼ਾਨੀ ਆ। ਇਹ ਜਿਹੜਾ ਛੁੱਟੀ ਦਾ ਆਨੰਦ ਮਾਣ ਰਹੇ ਆ, ਇਹ ਇੱਕ ਮਜ਼ਦੂਰਾਂ ਦੀ ਦੇਣ ਆ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਮਈ ਦਿਹਾੜਾ ਜਿੰਦਾਬਾਦ।
ਕੀ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਲਾਲ ਝੰਡਾ ਨਾ, ਇੱਕ ਇਹ ਨਿਸ਼ਾਨੀ ਬਣ ਚੁੱਕਿਆ, ਜਿਵੇਂ ਮਜ਼ਦੂਰ ਦਿਵਸ ਜੋ ਮਨਾਇਆ ਜਾ ਰਿਹਾ ਹੈ ਨਾ, ਉਹਦੀ ਇੱਕ ਪਹਿਚਾਣ ਬਣ ਚੁੱਕੀ ਹੈ।
ਪਹਿਚਾਣ ਬਣ ਚੁੱਕੀ ਆ। ਇਹ ਮਜ਼ਦੂਰਾਂ ਦਾ ਇੱਕ ਇਤਿਹਾਸਕ ਦਿਨ ਆ ਅਤੇ ਜਿੱਥੇ ਵੀ ਮਜ਼ਦੂਰ ਡੇ 'ਤੇ ਇਹ ਝੰਡਾ ਜ- ਲਹਿਰਾਇਆ ਜਾਂਦਾ, ਉਹ ਝੰਡਾ ਅਸਲੀ ਲਾਲ ਹੋਊਗਾ ਅਤੇ ਬਾਕੀ ਮੇਰੇ ਖਿਆਲ ਕੋਈ ਜਥੇਬੰਦੀ ਉਹ ਦੂਜੇ ਰੰਗ ਦਾ ਝੰਡਾ ਨਹੀਂ ਚੜ੍ਹਾਉਂਦੀ ਅਤੇ ਨਾ ਲਹਿਰਾਉਂਦੀ ਆ। ਅਤੇ ਜੇ ਉਹ ਇੱਦਾਂ ਕਰਦੇ ਨੇ ਤਾਂ ਉਹ ਡੁਪਲੀਕੇਟ ਯੂਨੀਅਨ ਆ, ਅਸਲੀ ਟਰੇਡ ਯੂਨੀਅਨ ਅਤੇ ਸ਼ਹੀਦਾਂ ਨੂੰ ਸ਼ਿਕਾਗੋ ਦੇ ਨੂੰ ਸ਼ਰਧਾਂਜਲੀ ਦੇਣ ਵਾਲੇ ਨਹੀਂ। ਇਸ ਕਰਕੇ ਇਹ ਝੰਡੇ ਦਾ ਰੰਗ ਸੂਹਾ ਅਤੇ ਲਾਲ ਆ।
ਪ੍ਰਧਾਨ ਸਾਹਿਬ, ਮੇਰਾ ਤੁਹਾਨੂੰ ਇੱਕ ਸਵਾਲ ਹੋ ਰਿਹਾ, ਜੇਕਰ ਵੀ ਆਉਣ ਵਾਲੇ ਟਾਈਮ 'ਚ ਜਾਂ ਹੁਣ ਵੀ ਮਜ਼ਦੂਰਾਂ ਦੇ ਉੱਤੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਅੱਤਿਆਚਾਰ ਹੁੰਦਾ ਹੈ, ਕੀ ਤੁਸੀਂ ਉਹਨਾਂ ਲਈ ਖੜ੍ਹੇ ਰਹੋਗੇ ਹਰ ਟਾਈਮ?
ਪਰਮਾਤਮਾ ਨੇ ਇੰਨੀ ਬਖਸ਼ੀਸ਼ ਬਖਸ਼ੀ ਆ। ਕੱਲ੍ਹ ਮੈਂ ਜ਼ਿਲ੍ਹਾ ਮਾਨਸਾ ਦੀ ਸੱਤ ਕਮੇਟੀਆਂ 'ਤੇ ਇੱਕ ਰਾਮਪੁਰਾ ਫੂਲ, ਨਾਭਾ, ਪਾਤੜਾਂ, ਖਨੌਰੀ ਅਤੇ ਹੋਰ ਕਈ ਕਮੇਟੀਆਂ ਤੀਆਂ, ਸਾਡੇ ਸਫਾਈ ਕਰਮਚਾਰੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਸ੍ਰੀ ਚੰਦਨ ਗਰੇਵਾਲ ਜੀ ਉੱਥੇ ਵਿਜਿਟ 'ਤੇ ਪਹੁੰਚੇ ਸੀ ਡੀ ਸੀ ਆਫਿਸ ਦੇ ਵਿੱਚ। ਡੀ ਸੀ ਸਾਹਿਬ ਨਾਲ ਮੌਜੂਦਗੀ ਦੇ ਵਿੱਚ ਅਸੀਂ ਉਹਨਾਂ ਦੀ ਮੁਸ਼ਕਲਾਂ ਸੁਣੀਆਂ ਅਤੇ ਮਜ਼ਦੂਰਾਂ ਦੇ ਨਾਲ ਉਹਨਾਂ ਦੇ ਮਸਲੇ ਜੋ ਆ ਹੱਲ ਕਰਾਏ ਨੇ। ਅਸੀਂ ਅੱਜ ਵੀ ਮਜ਼ਦੂਰਾਂ ਦੇ ਨਾਲ ਖੜ੍ਹੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਖੜ੍ਹੇ ਹਾਂ। ਮੇਰੀ ਸੱਤਰ ਸਾਲ ਦੀ ਉਮਰ ਕ੍ਰੋਸ ਕਰ ਗਈ। ਮੈਂ ਅੱਜ ਤੋਂ ਹੁਣ ਤੱਕ ਮੇਰੇ ਭਰਾਵਾਂ ਦੀ ਦੇਣ ਆ, ਮੈਨੂੰ ਆਸ਼ੀਰਵਾਦ ਦਿੱਤਾ ਹੋਇਆ, ਜਿਹਦਾ ਮੈਂ ਹੁਣ ਚੱਲਦਾ ਫਿਰਦਾ, ਮੈਂ ਬੱਸ 'ਚ ਆਇਆ ਅਤੇ ਬੱਸ 'ਚ ਜਾਊਂਗਾ। ਮੈਂ ਕੋਈ ਗੱਡੀ ਦਾ ਲਾਲਚ ਨਹੀਂ ਕਰਦਾ, ਕੋਈ ਕਿਸੇ ਕਿਸਮ ਵਹੀਕਲ ਦਾ ਲਾਲਚ ਨਹੀਂ ਕਰਦਾ। ਮੈਂ ਜਿੱਥੇ ਵੀ ਜਾਂਦਾ ਅਤੇ ਬੱਸ ਰਾਹੀਂ ਜਾਂ ਟ੍ਰੇਨ ਦੇ ਰਾਹੀਂ ਜਾਂਦਾ। ਇਸ ਕਰਕੇ ਮੈਂ ਮਜ਼ਦੂਰਾਂ ਦਾ ਹਾਮੀ ਹਾਂ ਅਤੇ ਖੁਦ ਆਪ ਮਜ਼ਦੂਰ ਹਾਂ। ਮੇਰੇ ਪਿਤਾ ਜੀ ਵੀ ਮਜ਼ਦੂਰੀ ਕਰਦੇ ਸੀ, ਮੇਰੇ ਚਾਚਾ ਤਾਇਆ ਵੀ ਮਜ਼ਦੂਰੀ ਕਰਦੇ ਸੀ। ਮੈਂ ਆਪ ਖੁਦ ਸਫਾਈ ਸੇਵਕ ਸੀ, ਕੂੜੇ ਵਾਲੀ ਟਰਾਲੀ 'ਤੇ ਮੈਨੇ ਗੰਦ ਚੁੱਕਿਆ ਅਤੇ ਮੈਨੇ ਨਾਲੀਆਂ 'ਤੇ ਸਫਾਈ ਦਾ ਕੰਮ ਸੰਤਰ ਵੀ ਕੀਤੇ ਨੇ ਅਤੇ ਅਸੀਂ ਮਜ਼ਦੂਰਾਂ ਦੇ ਹਾਮੀ ਹਾਂ, ਖੁਦ ਮਜ਼ਦੂਰ ਹਾਂ। ਇਸ ਕਰਕੇ ਮਜ਼ਦੂਰਾਂ ਨਾਲ ਜਿੰਦੇ ਜੀ ਖੜਾਂਗੇ ਜਦੋਂ ਤੱਕ ਮੇਰੇ 'ਚ ਜਾਨ ਆ ਅਤੇ ਮੇਰੇ ਸਾਥੀਆਂ 'ਚ ਜਾਨ ਆ। ਮੇਰੇ ਸਾਥੀ ਅੱਜ ਵੀ ਮੇਰੇ ਨਾਲ ਖੜ੍ਹੇ ਨੇ। ਉਮੀਦ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੇਰੇ ਨਾਲ ਮਜ਼ਦੂਰਾਂ ਦੇ ਵਾਂਗ ਹੀ ਖੜਨਗੇ।
ਸੋ ਅੱਜ ਤੁਸੀਂ ਦੇਖ ਰਹੇ ਜਿਵੇਂ ਅ, ਘੱਗਾ ਕਮੇਟੀ ਦੇ ਵਿੱਚ ਜੋ ਇਹ ਪ੍ਰੋਗਰਾਮ ਰੱਖਿਆ ਗਿਆ ਮਜ਼ਦੂਰ ਡੇ, ਜੋ ਅੱਜ ਜਿੰਨੇ ਵੀ ਇੱਥੇ ਵਰਕਰ ਲੱਗੇ ਹੋਏ ਨੇ ਕਮੇਟੀ ਦੇ ਅੰਡਰ 'ਚ, ਜੋ ਜੋ ਅੱਜ ਅਤ- ਇੱਥੇ ਮਜ਼ਦੂਰ ਦਿਵਸ ਤੇ ਜੋ ਆਨੰਦ ਮਾਣ ਰਹੇ ਨੇ। ਸੋ ਥੋੜ੍ਹੀ ਦੇਰ ਤੱਕ ਇੱਥੇ ਐਮਐਲਏ ਸਾਹਿਬ ਵੀ ਪਹੁੰਚਣ ਵਾਲੇ ਨੇ। ਸੋ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਹਰ ਜੋ ਅਪਡੇਟ ਹੈ, ਹਰ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਸਕੀਏ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਦਿਨ ਬੜਾ ਇੱਕ ਇਤਿਹਾਸਕ ਦਿਨ ਹੈ, ਜਿਹੜਾ ਮਜ਼ਦੂਰ ਦਿਵਸ ਮਨਾਇਆ ਜਾਂਦਾ ਪੂਰੀ ਦੁਨੀਆ ਦੇ ਵਿੱਚ। ਅੱਜ ਦਾ ਦਿਨ ਬੜਾ ਅਹਿਮ ਦਿਨ ਹੈ। ਮੈਂ YouTube ਤੇ ਆਉਂਦਾ ਆਉਂਦਾ ਸਰਚ ਮਾਰ ਕੇ ਦੇਖ ਰਿਹਾ ਸੀਗਾ ਕਿ ਸਾਡਾ ਇਤਿਹਾਸ ਕੀ ਹੈ, ਸਾਡਾ ਜਿਹੜਾ ਮਜ਼ਦੂਰ ਦਿਵਸ ਹੈ ਇਹ ਮਨਾਇਆ ਕਿਉਂ ਜਾਂਦਾ। ਸੋ ਬੜੀ ਲੰਮੀ ਇਹਦੇ ਪਿੱਛੇ ਇੱਕ ਕਹਾਣੀ ਹੈ। ਇਸ ਦੇ ਪਿੱਛੇ ਉਹਨਾਂ ਮਜ਼ਦੂਰਾਂ ਦੀਆਂ ਸ਼ਹੀਦੀਆਂ ਉਹ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ। ਉਹਨਾਂ ਨੇ ਸਾਨੂੰ ਜਿਹੜਾ ਉਹ ਸਾਡਾ ਹੱਕ ਲਵਾ ਕੇ ਦਿੱਤਾ ਅਠਾਰਾਂ ਸੌ ਛਿਆਸੀ ਤੋਂ ਪਹਿਲਾਂ, ਕਿਉਂਕਿ ਜਿਹੜਾ ਮਜ਼ਦੂਰਾਂ ਦੇ ਨਾਲ ਧੱਕਾ ਹੁੰਦਾ ਸੀਗਾ, ਕੋਈ ਲਿਮਟ ਨਹੀਂ ਸੀ ਹੁੰਦੀ ਟਾਈਮ ਦੇ ਕੰਮ ਕਰਨ ਦੀ। ਬਾਰਾਂ ਬਾਰਾਂ, ਚੌਦਾਂ ਚੌਦਾਂ, ਸੋਲਾਂ ਸੋਲਾਂ, ਅਠਾਰਾਂ ਅਠਾਰਾਂ ਘੰਟੇ ਜਿਹੜਾ ਉਹ ਮਜ਼ਦੂਰਾਂ ਤੋਂ ਕੰਮ ਕਰਾਇਆ ਜਾਂਦਾ ਸੀ। ਵੱਡੀਆਂ ਵੱਡੀਆਂ ਫੈਕਟਰੀਆਂ ਦੇ ਵਿੱਚ, ਚਾਹੇ ਉਹ ਕਿਸੇ ਵੀ ਚੀਜ਼ 'ਚ ਹੋਵੇ, ਕਿਉਂਕਿ ਹਰ ਹਰ ਕਿੱਤੇ ਦੇ ਵਿੱਚ ਜਿਹੜੀ ਉਹ ਮਜ਼ਦੂਰ ਦੀ ਜਿਹੜੀ ਲੋੜ ਪੈਂਦੀ। ਸੋ ਮਜ਼ਦੂਰਾਂ ਨੇ ਜਦੋਂ ਆਪਣੀ ਮੰਗ ਰੱਖੀ ਕਿ ਅਸੀਂ ਵੀ ਇਨਸਾਨ ਆ, ਸਾਨੂੰ ਜਿਹੜਾ ਸੀਮਤ ਸਮਾਂ ਦਿੱਤਾ ਜਾਵੇ, ਕਿ ਅਸੀਂ ਉਹ ਟਾਈਮ ਬਾਉਂਡ ਕੀਤਾ ਜਾਵੇ ਕਿ ਜਿਸ ਸਮੇਂ ਅਸੀਂ ਸਾਡਾ ਮਜ਼ਦੂਰੀ ਦਾ ਸਮਾਂ ਵਚਨਬੱਧ ਹੋਵੇ, ਕਿਉਂਕਿ ਜਿੱਦਾਂ ਇੱਕ ਜੌਬ ਕਰਨ ਵਾਲਾ ਉਹਦਾ ਵੀ ਇੱਕ ਸਮਾਂ ਹੁੰਦਾ, ਸੋ ਸਾਡੇ ਮਜ਼ਦੂਰਾਂ ਦਾ ਵੀ ਇੱਕ ਸਮਾਂ ਹੋਣਾ ਚਾਹੀਦਾ, ਕਿਉਂਕਿ ਖੂਨ ਪਸੀਨਾ ਜਦੋਂ ਇੱਕ ਕਰਕੇ ਉਹ ਮਿਹਨਤ ਕਰਦੇ ਨੇ ਤਾਂ ਫਿਰ ਇਹ ਮਿਹਨਤ ਕਰਨ ਵਾਲੇ ਨੂੰ ਪਤਾ, ਕਿਉਂਕਿ ਮੈਂ ਇਸ ਪਰਿਵਾਰ ਚੋਂ ਆਇਆ, ਸੰਘਰਸ਼ ਕੀਤਾ, ਸੁਣੀ ਕਿ ਸੁਣੀ ਨਹੀਂ ਗਈ, ਕਹਿੰਦੇ ਨਹੀਂ ਅਸੀਂ ਕਿਸੇ ਮਜ਼ਦੂਰ ਦੀ ਸੁਣਨੀ ਨਹੀਂ। ਸੋ ਮਜ਼ਦੂਰਾਂ ਨੇ ਇੱਕ ਬਹੁਤ ਵੱਡਾ ਸੰਘਰਸ਼ ਵਿੱਢਿਆ। ਉਸ ਸੰਘਰਸ਼ ਦੇ ਵਿੱਚ ਜਦੋਂ ਪੁਲਿਸ ਦੀ ਲਾਠੀ ਚਾਰਜ ਹੋਈ ਤਾਂ ਕਈ ਮਜ਼ਦੂਰ ਉਸ ਦੇ ਵਿੱਚ ਸ਼ਹੀਦ ਹੋ। ਫਿਰ ਮਜ਼ਦੂਰਾਂ ਨੇ ਬਹੁਤ ਵੱਡਾ ਜਦੋਂ ਸੰਘਰਸ਼ ਵਿੱਢਿਆ, ਮਜ਼ਦੂਰਾਂ ਨੇ ਫੈਕਟਰੀਆਂ ਦੇ ਵਿੱਚ, ਇੰਡਸਟਰੀਆਂ ਦੇ ਵਿੱਚ ਲੇਬਰ ਦਾ ਕੰਮ ਕਰਨਾ ਜਦੋਂ ਬੰਦ ਕਰ ਦਿੱਤਾ, ਫਿਰ ਨਾਸਾਂ ਦੇ ਵਿੱਚ ਜਦੋਂ ਮਜ਼ਦੂਰਾਂ ਨੇ ਧੂੰਆਂ ਲਿਆ ਦਿੱਤਾ ਤਾਂ ਫਿਰ ਉਹਨਾਂ ਨੂੰ ਮੰਨਣਾ ਪਿਆ। ਫਿਰ ਫੈਸਲਾ ਹੋਇਆ ਕਿ ਮਜ਼ਦੂਰ ਹੈ ਜਿਹੜਾ ਉਹ ਸਿਰਫ ਅੱਠ ਘੰਟੇ ਹੀ ਕੰਮ ਕਰੂਗਾ। ਇਹ ਅਮਰੀਕਾ ਦੀ ਧਰਤੀ ਤੇ ਹੋਇਆ ਸੀ ਅਠਾਰਾਂ ਸੌ ਛਿਆਸੀ 'ਚ ਔਰ ਉੱਨੀ ਸੌ ਤੇਈ ਦੇ ਵਿੱਚ ਆਪਣੇ ਭਾਰਤ ਤੇ ਲਾਗੂ ਹੋਇਆ ਸੀ। ਸੋ ਅੱਜ ਦਾ ਦਿਨ ਬਹੁਤ ਅਹਿਮ ਦਿਨ ਹੈ ਕਿ ਸਾਨੂੰ ਹੱਕ ਦਿਵਾਉਣ ਦੇ ਲਈ ਉਹਨਾਂ ਨੂੰ ਅਸੀਂ ਸਮਰਪਿਤ ਹਾਂ ਕਿ ਜਿਨ੍ਹਾਂ ਨੇ ਸਾਨੂੰ ਸਾਡੇ ਹੱਕ ਲੈ ਕੇ ਦਿੱਤੇ, ਕਿਉਂਕਿ ਕਿਸਾਨ ਆਪਣਾ ਖੂਨ ਪਸੀਨਾ ਸਾਰਾ ਵਹਾ ਦਿੰਦਾ ਔਰ ਆਪਣੀ ਕਿਰਤ ਦੇ ਨਾਲ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਉਹ ਗੁਜ਼ਾਰਾ ਕਰਦਾ। ਸੋ ਅੱਜ ਦੇ ਦਿਨ ਦੀਆਂ, ਮਜ਼ਦੂਰ ਦਿਵਸ ਦੀਆਂ ਆਪ ਸਭ ਜੀ ਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਮੁਬਾਰਕਾਂ ਔਰ ਪ੍ਰਮਾਤਮਾ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਮਈ ਦਿਹਾੜਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ।